ਸ਼ਿਵਾਲਾ ਬੋਹੜ ਵਾਲਾ ਮੰਦਿਰ ਵਿੱਚ ਸ਼੍ਰੀ ਗਣੇਸ਼ ਜੀ ਦੀ ਮੂਰਤੀ ਸਥਾਪਨਾ ਤੇ ਪ੍ਰਾਣ ਪ੍ਰਤਿਸ਼ਠਾ ਮੰਦਿਰ ਕਮੇਟੀ ਦੇ ਕਾਰਜਕਾਰੀ ਪ੍ਰਧਾਨ ਰਾਕੇਸ਼ ਹਾਂਡਾ ਤੇ ਚੇਅਰਮੈਨ ਦਵਿੰਦਰ ਸ਼ਰਮਾ ਦੀ ਅਗਵਾਈ ਵਿੱਚ ਕੀਤੀ ਗਈ। ਸਵੇਰੇ ਮੂਰਤੀ ਦੀ ਪੂਜਾ ਕੀਤੀ ਗਈ ਅਤੇ ਹਵਨ ਯੱਗ ਕਰਨ ਤੋਂ ਬਾਅਦ ਪੂਰੇ ਵਿਧੀ ਵਿਧਾਨਤਾਂ ਦੇ ਨਾਲ ਮੂਰਤੀ ਦੀ ਸਥਾਪਨਾ ਹੋਈ, ਜਿਸ ਵਿੱਚ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ, ਜੋਗਿੰਦਰਪਾਲ ਢੀਂਗਰਾ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਸਾਬਕਾ ਵਿਧਾਇਕ ਸੁਨੀਲ ਦੱਤੀ, ਪੱਪੂ ਮਹਾਜਨ, ਅਕਸ਼ੇ ਸ਼ਰਮਾ, ਰਿਤੇਸ਼ ਸ਼ਰਮਾ, ਕਰਮਜੀਤ ਸਿੰਘ ਗਿੱਲ, ਸਾਹਿਲ ਸੱਗਰ ਤੇ ਹੋਰ ਧਾਰਮਿਕ ਸਮਾਜਿਕ ਆਗੂਆਂ ਨੇ ਹਾਜ਼ਰੀ ਲਗਵਾਈ। ਮੰਦਿਰ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ। ਰਾਕੇਸ਼ ਹਾਂਡਾ ਤੇ ਦਵਿੰਦਰ ਸ਼ਰਮਾ ਨੇ ਗੱਲਬਾਤ ਕਰਦਿਆਂ ਕਿਹਾ ਕਿ ਮੰਦਿਰ ਕਮੇਟੀ ਦੇ ਸਮੂਹ ਮੈਂਬਰਾਂ ਅਤੇ ਸਮੂਹ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਮੰਦਿਰ ਵਿੱਚ ਸ਼੍ਰੀ ਗਣੇਸ਼ ਜੀ ਦੀ ਮੂਰਤੀ ਸਥਾਪਨਾ ਤੇ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਲਗਾਈ ਹੈ ਅਤੇ ਪ੍ਰਭੂ ਦੇ ਆਸ਼ੀਰਵਾਦ ਦੇ ਨਾਲ ਆਉਣ ਵਾਲੇ ਸਮੇਂ ਵਿੱਚ ਵੀ ਮੰਦਿਰ ਦੀ ਸੁੰਦਰਤਾ ਲਈ ਨਿਰਮਾਣ ਕਾਰਜ ਚੱਲਦੇ ਰਹਿਣਗੇ। ਇਸ ਮੌਕੇ ਮਹੇਸ਼ ਸ਼ਰਮਾ ਉਪ ਚੇਅਰਮੈਨ, ਰਾਕੇਸ਼ ਕੁਮਾਰ ਉਪ ਪ੍ਰਧਾਨ, ਸੰਜੀਵ ਸ਼ਰਮਾ ਵਿੱਤ ਸਕੱਤਰ, ਮਨੋਹਰ ਲਾਲ ਸਹਿਗਲ, ਦੀਪਕ ਪਾਠੀਆ, ਸਤੀਸ਼ ਕੁਮਾਰ, ਰਵੀ ਦੱਤ ਸਮੇਤ ਸੰਗਤਾਂ ਮੌਜੂਦ ਸਨ।
ਅੱਜ ਖੁਸ਼ੀ ਦੀ ਗੱਲ ਹੈ ਕਿ ਸਾਡੇ ਬੋਹੜ ਵਾਲਾ ਸ਼ਿਵਾਲਾ ਬਟਾਲਾ ਰੋਡ ਤੇ ਬੜਾ ਪੁਰਾਣਾ ਮੰਦਿਰ ਹੈ। ਬੜੀ ਆਸਥਾ ਇੱਥੇ ਲੋਕਾਂ ਦੀ ਸਾਰਿਆਂ ਦੀ। ਇੱਥੇ ਨਵੀਂ ਮੂਰਤੀ ਸਥਾਪਨਾ, ਨਵਾਂ ਸਰੂਪ ਅੱਜ ਰੱਖਿਆ ਗਿਆ। ਸਾਰਿਆਂ ਨੇ ਹਵਨ ਯੱਗ ਕੀਤੇ ਆ। ਪਿਛਲੇ ਪੰਜ ਦਿਨ ਤੋਂ ਹਵਨ ਹੋ ਰਹੇ ਨੇ ਔਰ ਬੜੀ ਹੁੰਮ ਹੁਮਾ ਕੇ ਇੱਥੇ ਸੰਗਤ ਪਹੁੰਚ ਰਹੀ ਹੈ। ਪੰਜ ਦਿਨ ਤੋਂ ਕੀਰਤਨ ਹੋ ਰਹੇ ਨੇ। ਤੋ ਅੱਜ ਉਹ ਘੜੀ ਆ ਗਈ ਕਿ ਅੱਜ ਮੂਰਤੀ ਸਥਾਪਨਾ ਭਗਵਾਨ ਗਣੇਸ਼ ਜੀ ਦੀ ਕੀਤੀ ਗਈ ਹੈ। ਸਾਡੇ ਮੰਦਿਰ ਦੇ ਪ੍ਰਧਾਨ ਦਵਿੰਦਰ ਸ਼ਰਮਾ ਜੀ, ਸੰਜੀਵ ਸ਼ਰਮਾ ਜੀ, ਉਹਨਾਂ ਦੀ ਸਾਰੀ ਟੀਮ ਇੱਥੇ ਪੂਰੀ ਤਰ੍ਹਾਂ ਉਪਸਥਿਤ ਹੈ। ਸਾਰੇ ਭਗਤ ਜਨ ਇਕੱਠੇ ਆ, ਸਾਡੀਆਂ ਭੈਣਾਂ ਬੈਠੀਆਂ ਨੇ, ਮਾਵਾਂ ਬੈਠੀਆਂ ਨੇ, ਇੱਕ ਅਲੱਗ ਜਿਹਾ ਮਾਹੌਲ ਆ। ਸੋ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਹੜੀ ਸ਼ਰਧਾ ਭਾਵਨਾ ਦੇ ਨਾਲ ਲੋਕਾਂ ਨੇ ਇੱਥੇ ਭਗਵਾਨ ਦੀ ਮੂਰਤੀ ਸਥਾਪਿਤ ਕੀਤੀ ਹੈ, ਇਸ ਇਲਾਕੇ ਨੂੰ ਵੀ ਖੁਸ਼ਹਾਲੀ ਦੇਣਾ, ਸਭ ਪਰਿਵਾਰਾਂ ਤੇ ਕਿਰਪਾ ਰੱਖਣਾ ਜੀ। ਬਹੁਤ ਬਹੁਤ ਧੰਨਵਾਦ।
ਅੱਜ ਬਹੁਤ ਹੀ ਪਵਿੱਤਰ ਸਥਲ ਮੰਦਰ ਸ਼ਿਵਾਲਾ ਬੋਹੜ ਵਾਲਾ ਵਿਖੇ ਅੱਜ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਔਰ ਇੱਥੇ ਸ਼੍ਰੀ ਗਣੇਸ਼ ਜੀ ਮਹਾਰਾਜ ਜੀ ਦੀ ਮੂਰਤੀ ਸਥਾਪਨਾ ਕੀਤੀ ਗਈ ਔਰ ਬਹੁਤ ਸਨਾਤਨ ਸੰਸਕ੍ਰਿਤੀ ਨਾਲ ਵਿਧੀ ਪੂਰਵਕ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅ, ਪੰਡਿਤ ਜਨਾਂ ਨੇ ਇੱਥੇ ਉਹ ਮੂਰਤੀ ਸਥਾਪਨਾ ਕਰਵਾਈ ਹੈ ਔਰ ਸਾਰੀ ਸੰਗਤ ਨੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਜੁੜ ਕੇ ਕਾਰਜ ਦੇ ਵਿੱਚ ਇੱਥੇ ਆਪਣਾ ਹਿੱਸਾ ਲਿਆ। ਮੈਂ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਅਸੀਂ ਸਾਰਾ ਸਮਾਜ, ਸਾਡੇ ਭੈਣ ਭਰਾ ਆਪਣੇ ਧਰਮ ਦੇ ਨਾਲ ਜੁੜਦੇ ਨੇ, ਆਪਣੀ ਸੰਸਕ੍ਰਿਤੀ ਨੂੰ ਸਮਝਦੇ ਨੇ ਔਰ ਪਰਮੇਸ਼ਵਰ ਦੇ ਨਾਲ ਜੁੜਦੇ ਨੇ। ਸਾਰੀ ਮੰਦਿਰ ਕਮੇਟੀ, ਹੋਰ ਸਾਰੇ ਸਤਿਕਾਰਯੋਗ ਅ, ਜਿੰਨੇ ਵੀ ਲੋਕ ਇਸ ਮੰਦਿਰ ਨਾਲ ਜੁੜੇ ਨੇ, ਮੇਰੀਆਂ ਖਾਸ ਤੌਰ ਤੇ ਭੈਣਾਂ ਔਰ ਸਾਰੀ ਕਮੇਟੀ, ਇਹਨਾਂ ਦਾ ਬਹੁਤ ਮੈਂ ਕਹਿੰਦਾ ਕਿ ਇੱਕ ਅਥਾਹ ਸ਼ਰਧਾ ਇਸ ਸਥਾਨ ਤੇ ਹੈਗੀ ਔਰ ਪ੍ਰਮਾਤਮਾ ਸਾਖਸ਼ਾਤ ਇੱਥੇ ਇਹਨਾਂ ਦੇ ਸਿਰ ਤੇ ਆਸ਼ੀਰਵਾਦ ਦਿੰਦੇ ਨੇ ਔਰ ਇਹ ਆਪਸ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਅ, ਮਿਲ ਜੁਲ ਕੇ ਇਸ ਮੰਦਿਰ ਦੀ ਸੇਵਾ ਕਰਦੇ ਨੇ। ਮੈਂ ਇੱਕ ਵਾਰੀ ਅੱਜ ਦੇ ਇਸ ਪਵਿੱਤਰ ਦਿਨ ਦੇ ਉੱਤੇ ਅ, ਮੂਰਤੀ ਸਥਾਪਨਾ ਜਿਹੜੀ ਕੀਤੀ ਗਈ ਹੈ, ਉਹਦੀ ਮੈਂ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ।
ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਮੰਦਿਰ ਸ਼ਿਵਾਲਾ ਬੋਹੜ ਵਾਲਾ ਦੇ ਵਿੱਚ ਅੱਜ ਗਣੇਸ਼ ਜੀ ਦੀ ਮੂਰਤੀ ਦੀ ਸਥਾਪਨਾ ਕੀਤੀ ਗਈ ਹੈ। ਸਾਰੀ ਸ਼ਹਿਰ ਵਾਸੀਆਂ ਨੂੰ, ਆਈ ਹੋਈ ਸਾਰੀ ਪਬਲਿਕ ਨੂੰ ਬਹੁਤ ਬਹੁਤ ਮੈਂ ਮੁਬਾਰਕਾਂ ਦੇਣਾ। ਅੱਜ ਬੜਾ ਹੀ ਇਹ ਭਾਗਾਂ ਵਾਲਾ ਦਿਨ ਹੈ ਸਾਡੇ ਮੰਦਿਰ ਸ਼ਿਵਾਲਾ ਬੋਹੜ ਵਾਲਾ ਵਿੱਚ, ਇਸ ਇਲਾਕੇ ਦੇ ਵਿੱਚ, ਨਿਊ ਜਵਾਹਰ ਨਗਰ ਦੇ ਵਿੱਚ। ਇਸ ਮੰਦਿਰ ਦੇ ਜਿਹੜਾ ਪੱਥਰ ਨਵਾਂ ਲੱਗ ਰਿਹਾ ਹੈ, ਬਹੁਤ ਹੀ ਜਨਤਾ ਦਾ ਉਤਸ਼ਾਹ ਹੈ ਕਿ ਇਸ ਮੰਦਿਰ ਨੂੰ ਸ਼ਹਿਰ ਦੇ ਵਿੱਚ ਇੱਕ ਨਮੂਨੇ ਦਾ ਤੇ ਬਹੁਤ ਹੀ ਵਧੀਆ ਮੰਦਿਰ ਬਣਾਇਆ ਜਾਵੇ।